ਅ, ਲੋਕ ਅਦਾਲਤ ਇਸ ਮਹੀਨੇ ਦੀ ਤੇਰਾਂ ਤਰੀਕ ਨੂੰ ਅ, ਰਾਸ਼ਟਰੀ ਪੱਧਰ ਤੇ ਅ, ਸੰਯੋਜਿਤ ਕੀਤੀ ਜਾ ਰਹੀ ਹੈ। ਏਡਸ ਦੀ ਬਿਮਾਰੀ ਦਾ ਅੱਜ ਦੀ ਡੇਟ ਦੇ ਵਿੱਚ, ਹਾਲ ਦੀ ਘੜੀ ਦੇ ਵਿੱਚ ਕੋਈ ਪੱਕੇ ਤੌਰ ਦਾ ਇਲਾਜ ਨਹੀਂ ਹੈ। ਏਡਸ ਦੇ ਬਿਮਾਰੀ ਦੇ ਨਾਲ ਜਿਹੜੀ ਕੋਈ ਅ, ਜਿਹੜਾ ਕੋਈ ਇਨਸਾਨ ਪੀੜਤ ਹੈ, ਉਹਨੂੰ ਅਸੀਂ ਇਕੱਲਾ ਨਹੀਂ ਛੱਡਣਾ। ਪਹਿਲਾ ਤਾਂ ਅਣਸੁਰੱਖਿਅਤ ਸੰਬੰਧ ਕਿਸੇ ਨਾਲ ਨਾ ਬਣਾਓ। ਦੂਸਰਾ ਇਹ ਕਿਹਾ ਗਿਆ ਕਿ ਕਿਸੇ ਦੀ ਵਰਤੀ ਹੋਈ ਜਿਹੜੀ ਸਿਰਿੰਜ ਹੈ ਜਾਂ ਟੀਕਾ ਹੈ, ਉਹ ਨਹੀਂ ਵਰਤੀ ਜਾਣੀ ਚਾਹੀਦੀ। ਜੇ ਅੱਜ ਅਸੀਂ ਪਿੰਡ ਚੱਕ ਸੇਰੇ ਵਾਲਾ Civil Hospital World AIDS AIDS Day ਦੇ ਅ, ਸੰਬੰਧ ਦੇ ਵਿੱਚ ਆਏ ਸੀ। ਉੱਥੇ ਡਾਕਟਰ ਸਾਹਿਬ ਨੇ ਤੇ ਇਹਨਾਂ ਦੇ ਸਟਾਫ ਨੇ ਅਤੇ ਮੀਡੀਆ ਆਫੀਸਰਸ ਨੇ ਬੜੀ ਜ਼ਰੂਰੀ ਅਤੇ ਕੰਮ ਵਾਲੀ ਜਾਣਕਾਰੀ ਜਿਹੜੀ ਹੈ ਉਹ ਸਟੂਡੈਂਟਸ ਨੂੰ, ਆਪਣੇ ਸਟਾਫ ਨੂੰ, ਯੂਥ ਵਰਕਰਸ ਨੂੰ, ਆਸ਼ਾ ਵਰਕਰਸ ਨੂੰ ਦਿੱਤੀ ਹੈ। ਮੋਟੇ ਤੌਰ ਤੇ ਦੱਸਿਆ ਗਿਆ ਕਿ ਏਡਸ ਦੀ ਬਿਮਾਰੀ ਦਾ ਅੱਜ ਦੀ ਡੇਟ ਦੇ ਵਿੱਚ, ਹਾਲ ਦੀ ਘੜੀ ਦੇ ਵਿੱਚ ਕੋਈ ਪੱਕੇ ਤੌਰ ਦਾ ਇਲਾਜ ਨਹੀਂ ਹੈ, ਪਰੰਤੂ ਫਿਰ ਵੀ ਇਸ ਤੋਂ ਬਚਣ ਦੇ ਜਿਹੜੇ ਤਰੀਕੇ ਹਨ ਉਹ ਬੜੇ ਸੌਖੇ ਹਨ। ਪਹਿਲਾ ਤਾਂ ਅਣਸੁਰੱਖਿਅਤ ਸੰਬੰਧ ਕਿਸੇ ਨਾਲ ਨਾ ਬਣਾਓ। ਦੂਸਰਾ ਇਹ ਕਿਹਾ ਗਿਆ ਕਿ ਕਿਸੇ ਦੀ ਵਰਤੀ ਹੋਈ ਜਿਹੜੀ ਸਿਰਿੰਜ ਹੈ ਜਾਂ ਟੀਕਾ ਹੈ, ਉਹ ਨਹੀਂ ਵਰਤੀ ਜਾਣੀ ਚਾਹੀਦੀ। ਜੇ ਤੁਸੀਂ ਸਿਰਿੰਜ ਵਰਤਣੀ ਹੈ ਜਾਂ ਤੁਹਾਡੇ ਤੇ ਸਿਰਿੰਜ ਲੱਗਣੀ ਹੈ ਤੇ ਇਹ ਸੁਨਿਸ਼ਚਿਤ ਕੀਤਾ ਜਾਵੇ ਕਿ ਉਹ ਜਿਹੜੀ ਸਿਰਿੰਜ ਹੈ ਉਹ ਫਰੈਸ਼ ਪੈਕੇਟ ਚੋਂ ਨਵੀਂ ਹੋਵੇ। ਤੀਸਰੀ ਗੱਲ, ਜੇ ਕੋਈ ਗਰਭਵਤੀ ਮਹਿਲਾ ਹੈ ਤੇ ਉਹਦੀ ਉਹ ਐਚ ਆਈ ਵੀ ਪੋਜ਼ਿਟਿਵ ਹੈ ਤੇ ਉਹਨੂੰ ਵੀ ਇਹ ਸਲਾਹ ਦਿੱਤੀ ਗਈ ਸੀ ਕਿ ਤੁਸੀਂ ਜਿਹੜੀ ਦਵਾਈ ਹੈ ਉਹ ਆਪਣੇ ਲੈਵਲ ਤੇ ਨਹੀਂ ਸ਼ੁਰੂ ਕਰਨੀ, ਆਪਣੇ ਇੱਕ ਕੁਆਲੀਫਾਈਡ ਡਾਕਟਰ ਦੇ ਨਾਲ ਸਲਾਹ ਕਰਕੇ ਤੇ ਉਸ ਤੋਂ ਬਾਅਦ ਹੀ ਸ਼ੁਰੂ ਕਰਨੀ ਹੈ। ਸੋ ਇਹ ਕੁਝ ਚੀਜ਼ਾਂ ਹਨ ਜਿਹਦੇ ਨਾਲ ਅਸੀਂ ਏਡਸ ਵਰਗੀ ਖਤਰਨਾਕ ਬਿਮਾਰੀ ਤੋਂ ਬਚ ਸਕਦੇ ਹਾਂ। ਤੇ ਲੋਕਾਂ ਨੂੰ ਇਹ ਵੀ ਦੱਸਿਆ ਗਿਆ ਕਿ ਜੇ ਕਿਸੇ ਨੂੰ ਬਦਕਿਸਮਤੀ ਨਾਲ ਇਹ ਬਿਮਾਰੀ ਹੋ ਗਈ ਹੈ ਤੇ ਉਸ ਨੂੰ ਅਸੀਂ ਸਮਾਜਿਕ ਤੌਰ ਤੇ, ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਇਕੱਲਾ ਨਹੀਂ ਛੱਡਣਾ, ਕਿਉਂਕਿ ਇਹ ਬਿਮਾਰੀ ਛੂਤ ਛਾਤ ਦੀ ਨਹੀਂ ਹੈ। ਇਹ ਜੋ ਪਹਿਲਾਂ ਦੱਸੇ ਗਏ ਪਰਹੇਜ਼ ਦੇ ਤਰੀਕੇ ਹਨ, ਉਹਨਾਂ ਨੂੰ ਹੀ ਕਰਕੇ ਅਸੀਂ ਇਸ ਬਿਮਾਰੀ ਤੋਂ ਬਚ ਸਕਦੇ ਹਾਂ। ਤੇ ਇਸ ਏਜ ਦੇ ਏਡਸ ਦੇ ਬਿਮਾਰੀ ਦੇ ਨਾਲ ਜਿਹੜੀ ਕੋਈ ਅ, ਜਿਹੜਾ ਕੋਈ ਇਨਸਾਨ ਪੀੜਤ ਹੈ, ਉਹਨੂੰ ਅਸੀਂ ਇਕੱਲਾ ਨਹੀਂ ਛੱਡਣਾ। ਤੇ ਇਸੇ ਉਪਲਕਸ਼ ਦੇ ਵਿੱਚ ਮੈਂ ਇਸ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੂੰਗਾ ਕਿ ਅ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਜੇ ਕੋਈ ਇਨਸਾਨ ਏਡਸ ਦੇ ਨਾਲ ਪੀੜਤ ਹੈ ਤੇ ਉਸ ਦੇ ਕੇਸ ਨੂੰ ਉਸ ਨੂੰ ਇੱਕ ਸਪੈਸ਼ਲ ਕੈਟਾਗਰੀ 'ਚ ਰੱਖਿਆ ਤਾਂ ਕਿ ਉਹ ਕੇਸ ਫਾਸਟ ਟਰੈਕ ਹੋ ਸਕੇ। ਅਤੇ ਜੇ ਤੁਸੀਂ ਕੋਈ ਅਜਿਹਾ ਏਡਸ ਤੋਂ ਪੀੜਤ ਜਿਹੜਾ ਕੋਈ ਅ, ਮਰੀਜ਼ ਹੈ, ਉਹ ਆਪਣੇ ਕਿਸੇ ਕੇਸ ਦੀ ਜਲਦੀ ਸੁਣਵਾਈ ਲਈ ਜਾਂ ਸੁਚੱਜੀ ਸੁਣਵਾਈ ਲਈ ਕੋਈ ਹੈਲਪ ਚਾਹੁੰਦਾ ਤੇ ਉਹ ਜ਼ਿਲ੍ਹਾ ਸੇਵਾ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ srimuktsarsahib ਆ ਸਕਦਾ ਹੈ ਅਤੇ ਪੰਦਰਾਂ ਇੱਕ ਸੌ ਜਿਹੜਾ ਟੋਲ ਫ੍ਰੀ ਨੰਬਰ ਹੈ ਉੱਤੇ ਵੀ ਡਾਇਲ ਕਰਕੇ ਆਪਣੀ ਦੁੱਖ ਤਕਲੀਫ ਨੋਟ ਕਰਾ ਸਕਦਾ, ਜਿਸ ਦਾ ਜਲਦੀ ਤੋਂ ਜਲਦੀ ਤੇ ਸੁਚੱਜਾ ਸਮਾਧਾਨ ਕੀਤਾ ਜਾਵੇਗਾ।
ਲੋਕ ਅਦਾਲਤ ਬਾਰੇ ਕੀ ਕਹਿਣਾ ਚਾਹੋਗੇ?
ਅ, ਲੋਕ ਅਦਾਲਤ ਇਸ ਮਹੀਨੇ ਦੀ ਤੇਰਾਂ ਤਰੀਕ ਨੂੰ ਅ, ਰਾਸ਼ਟਰੀ ਪੱਧਰ ਤੇ ਅ, ਸੰਯੋਜਿਤ ਕੀਤੀ ਜਾ ਰਹੀ ਹੈ, ਜਿਸ ਵਿੱਚ ਦੀਵਾਨੀ, ਫੌਜਦਾਰੀ ਜਿਹੜੇ ਰਾਜੀਨਾਮੇ ਜੋ ਅ, ਰਾਜੀਨਾਮੇ ਯੋਗ ਮਸਲੇ ਹਨ, ਅ, ਬਿਜਲੀ, ਪਾਣੀ, ਇੰਤਕਾਲ ਦੇ ਮਾਮਲੇ, ਹੈਲਥ ਕਾਰਡ, ਜੇ ਕੋਈ ਡਿਸੇਬਿਲਿਟੀ ਸਰਟੀਫਿਕੇਟ ਹੈ ਤਾਂ ਉਹ, ਇੱਕ ਸੌ ਅਠੱਤੀ ਨੈਗੋਸ਼ੀਏਬਲ ਇੰਸਟਰੂਮੈਂਟਸ ਐਕਟ ਦੇ ਮਾਮਲੇ, ਇਹ ਸਾਰੇ ਅਤੇ ਕਾਫੀ ਹੱਦ ਤੱਕ ਹੋਰ ਜਿਹੜੇ ਮਾਮਲੇ ਹਨ, ਉਹਨਾਂ ਨੂੰ ਟੇਕ ਅਪ ਕੀਤਾ ਜਾਏਗਾ ਅਤੇ ਸੁਚੱਜੇ ਅਤੇ ਫਾਈਨਲ ਤੌਰ ਤੇ ਉਹਨਾਂ ਨੂੰ ਉਸ ਦਿਨ ਨਿਬੇੜਿਆ ਜਾਏਗਾ। ਤੇ ਜੇ ਕੋਈ ਇਨਸਾਨ ਆਪਣਾ ਕਿਸੇ ਮਸਲੇ ਦਾ ਹੱਲ ਲੋਕ ਅਦਾਲਤ 'ਚ ਕਰਾਉਣਾ ਚਾਹੁੰਦਾ ਹੈ, ਤੇ ਉਹ ਜਾਂ ਤਾਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਦਫ਼ਤਰ ਆ ਸਕਦਾ ਹੈ ਜਾਂ ਉਸ ਅਦਾਲਤ ਜਿਸ ਵਿੱਚ ਉਹਦਾ ਕੇਸ ਲੱਗਾ, ਉੱਥੇ ਸਿੱਧਾ ਹੀ ਜਾ ਸਕਦਾ ਹੈ।